ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 20ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। 8:30 ਵਜੇ ਪਾਵਨ ਬੀੜ ਘਰ ਲਿਆਂਦੀ ਗਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਫਿਰ ਪਾਠੀ ਸਿੰਘ ਨੇ ਪਾਠ ਕਰਨਾ ਆਰੰਭ ਕੀਤਾ। ਕਾਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤਾ ਤੇ ਮੱਥਾ ਟੇਕਿਆ। ਫਿਰ ਹਰਲੀਨ ਨੇ ਆ ਕੇ ਮੱਥਾ ਟੇਕਿਆ ਤੇ ਹਰਵੀਰ ਦਾ ਵੀ ਮੱਥਾ ਟਿਕਾਇਆ ਤੇ ਬਾਅਦ 'ਚ ਬਾਕੀ ਸਭ ਨੇ ਵੀ ਮੱਥਾ ਟੇਕਿਆ। 9 ਵਜੇ ਤੱਕ ਰਿਸ਼ਤੇਦਾਰ ਵੀ ਆਉਣ ਲੱਗ ਪਏ ਸਨ। ਸਾਰੇ ਘਰ 'ਚ ਖੂਬ ਚਹਿਲ ਪਹਿਲ ਸੀ। ਸਾਰੇ ਬਹੁਤ ਖੁਸ਼ ਸਨ। ਇੰਨੇ ਨੂੰ ਕਾਲਾ ਪਿੰਡੋਂ ਜਾ ਕੇ ਚਰਨੋਂ ਭਾਬੀ, ਤਾਇਆ ਤਾਈ ਤੇ ਬੱਚਿਆਂ ਨੂੰ ਵੀ ਲੈ ਆਇਆ। ਉਸ ਦੇ ਆਉਂਦੇ ਨੂੰ ਹਰਲੀਨ ਦੇ ਮੰਮੀ ਪਾਪਾ ਵੀ ਘਰ ਆ ਚੁੱਕੇ ਸਨ। ਸਾਰੇ ਜਣੇ ਹਰਲੀਨ ਤੇ ਹਰਵੀਰ ਨੂੰ ਮਿਲੇ ਤੇ ਉਹਨਾਂ ਦੋਵਾਂ ਨੂੰ ਪਿਆਰ ਤੇ ਆਸ਼ੀਰਵਾਦ ਦਿੱਤਾ। ਫਿਰ ਆਏ ਹੋਏ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਗੁਰੂ ਕੀ ਬਾਣੀ ਸਰਵਣ ਕੀਤੀ ਤੇ ਫਿਰ ਪਾਠ ਦੇ ਭੋਗ ਪਾਏ ਗਏ ਤੇ ਉਪਰੰਤ ਅਰਦਾਸ ਕੀਤੀ ਗਈ ਤੇ ਸਭ ਸੰਗਤਾਂ 'ਚ ਦੇਗ ਵਰਤਾਈ ਗਈ। ਫਿਰ ਗੁਰਨਾਮ ਨੇ ਸਭ ਨੂੰ ਚਾਹ ਪਾਣੀ ਛਕ ਕੇ ਜਾਣ ਦੀ ਬੇਨਤੀ ਕੀਤੀ। ਬਾਹਰ ਗਲੀ 'ਚ ਸਾਰਾ ਖਾਣ ਪੀਣ ਦਾ ਇੰਤਜ਼ਾਮ ਕੀਤਾ ਹੋਇਆ ਸੀ। ਸਭ ਨੂੰ ਚਾਹ ਪਾਣੀ ਛਕਾਇਆ ਗਿਆ ਤੇ ਜਾਣ ਲੱਗਿਆਂ ਸਭ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਨੇ ਹਰਵੀਰ ਤੇ ਹਰਲੀਨ ਨੂੰ ਢੇਰ ਸਾਰਾ ਪਿਆਰ ਤੇ ਦੁਆਵਾਂ ਦਿੱਤੀਆਂ। ਹੌਲੀ ਹੌਲੀ ਸਾਰੇ ਰਿਸ਼ਤੇਦਾਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਤੇ ਹੁਣ ਘਰ ਵਿੱਚ ਸਿਰਫ ਹਰਨਾਮ ਹੁਣੀ ਤੇ ਹਰਲੀਨ ਦੇ ਮੰਮੀ ਡੈਡੀ ਹੀ ਸਨ। ਫਿਰ ਗੁਰਨਾਮ ਨੇ ਪਿਕਅਪ ਵੈਨ ਮੰਗਵਾਈ ਤੇ ਖਾਣੇ ਦੇ ਪਾਰਸਲ ਸਾਰੇ ਉਸਨੇ ਗੱਡੀ ਵਿੱਚ ਰਖਵਾ ਲਏ ਤੇ ਫਿਰ ਕਾਲਾ, ਹਰਲੀਨ ਤੇ ਗੁਰਨਾਮ ਸਾਰੇ ਜਣੇ ਸ਼ਹਿਰ ਤੋਂ ਬਾਹਰ ਬਣੀਆਂ ਝੁੱਗੀਆਂ ਝੌਂਪੜੀਆਂ ਵੱਲ ਨੂੰ ਚੱਲ ਪਏ। ਅੱਧੇ ਘੰਟੇ ਬਾਅਦ ਉਹ ਸਾਰੇ ਉੱਥੇ ਪਹੁੰਚ ਗਏ। ਗੱਡੀਆਂ ਨੂੰ ਦੇਖ ਕੇ ਬੱਚੇ ਗੱਡੀ ਦੇ ਆਸੇ-ਪਾਸੇ ਜਮ੍ਹਾਂ ਹੋਣ ਲੱਗੇ। ਫਿਰ ਕਾਲੇ ਤੇ ਹਰਲੀਨ ਨੇ ਸਭ ਨੂੰ ਖਾਣੇ ਦੇ ਪੈਕਟ ਵੰਡਣੇ ਸ਼ੁਰੂ ਕਰ ਦਿੱਤੇ। ਖਾਣੇ ਦੇ ਪੈਕਟ ਹੱਥਾਂ 'ਚ ਫੜੇ ਬੱਚਿਆਂ ਦੇ ਚਿਹਰਿਆਂ ਤੋਂ ਖੁਸ਼ੀ ਝਲਕ ਰਹੀ ਸੀ। ਦੇਖਦੇ ਦੇਖਦੇ ਸਾਰਾ ਖਾਣਾ ਹੌਲੀ-ਹੌਲੀ ਸਭ ਨੂੰ ਵੰਡ ਦਿੱਤਾ ਗਿਆ ਤੇ ਖਾਣਾ ਲੈਣ ਆਈਆਂ ਕਈ ਬੱਚਿਆਂ ਦੀਆਂ ਮਾਵਾਂ ਨੇ ਹਰਲੀਨ ਤੇ ਹਰਵੀਰ ਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਤੇ ਫਿਰ ਜਦ ਖਾਣਾ ਖਤਮ ਹੋ ਗਿਆ ਤੇ ਉਹ ਵਾਪਸ ਘਰ ਨੂੰ ਚੱਲ ਪਏ। ਘਰ ਆ ਕੇ ਜੋ ਕੰਮ ਨਿਬੇੜਨ ਵਾਲੇ ਪਏ ਸਨ ਘਰ ਦੇ, ਉਹ ਸਾਰੇ ਨਿਬੇੜੇ ਸਭ ਨੇ ਤੇ ਫਿਰ ਫ੍ਰੀ ਬੈਠ ਕੇ ਗੱਲਾਂ ਬਾਤਾਂ ਮਾਰਨ ਲੱਗੇ। ਸਾਹਿਬ ਤਾਂ ਸ਼ਨੀ ਮਨੀ ਦੇ ਨਾਲ ਖੇਤ ਖੇਡ ਰਿਹਾ ਸੀ ਤੇ ਉਹਨਾਂ ਦੇ ਅੱਗੇ ਪਿੱਛੇ ਹੀ ਭੱਜਿਆ ਫਿਰਦਾ ਸੀ। ਸਾਰੇ ਘਰ ਦੇ ਮੈਂਬਰ ਅੱਜ ਬਹੁਤ ਖੁਸ਼ ਸਨ। ਇੰਨੇ ਦਿਨਾਂ ਬਾਅਦ ਅੱਜ ਘਰ ਵਿੱਚ ਖੂਬ ਰੌਣਕਾਂ ਜੋ ਲੱਗੀਆਂ ਸਨ। ਚਿਰਾਂ ਪਿੱਛੋਂ ਤਾਇਆ ਤੇ ਉਸਦਾ ਮਿੱਤਰ ਹਰਲੀਨ ਦਾ ਪਾਪਾ ਜੋ ਇਕੱਠੇ ਹੋਏ ਸਨ, ਉਹਨਾਂ ਦੀਆਂ ਤਾਂ ਗੱਲਾਂ ਹੀ ਨਹੀਂ ਮੁੱਕਣ ਤੇ ਆ ਰਹੀਆਂ ਸਨ।
ਇੱਦਾਂ ਹੀ ਉਹਨਾਂ ਸਭ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ ਦਿਨ ਕੁ ਦਿਨ ਢਲ ਗਿਆ, ਪਤਾ ਹੀ ਨਾ ਲੱਗਾ। ਫਿਰ ਸ਼ਾਮ ਨੂੰ ਹਰਲੀਨ ਦੇ ਮੰਮੀ ਪਾਪਾ ਸਭ ਨੂੰ ਮਿਲੇ ਤੇ ਜਾਣ ਦੀ ਆਗਿਆ ਲਈ ਤਾਂ ਤਾਇਆ ਹਰਲੀਨ ਦੇ ਪਾਪਾ ਦੇ ਗਲ ਲੱਗਦਿਆਂ ਕਹਿਣ ਲੱਗਾ, ਓ ਯਾਰ, ਹੁਣ ਤਾਂ ਆਏ ਸੀ, ਚੱਲੇ ਵੀ ਇੰਨੀ ਜਲਦੀ। ਚਲੋ ਕੋਈ ਗੱਲ ਨਹੀਂ, ਵੈਸੇ ਵੀ ਹੁਣ ਤਾਂ ਥੋੜ੍ਹੇ ਦਿਨਾਂ ਨੂੰ ਤੁਸੀਂ ਫਿਰ ਆਉਣਾ ਹੀ ਆ ਪਿੰਡ, ਮੇਰੀ ਧੀ ਦਾ ਘਿਓ ਲੈ ਕੇ, ਫਿਰ ਤਾਂ ਮੈਂ ਆਪਣੀ ਮਰਜ਼ੀ ਨਾਲ ਤੁਹਾਨੂੰ ਜਾਣ ਦੇਣਾ ਆ। ਹਰਲੀਨ ਦੇ ਪਾਪਾ, ਕਿਉਂ ਨਹੀਂ ਜੀ, ਜ਼ਰੂਰ, ਪਰ ਫਿਲਹਾਲ ਸਾਨੂੰ ਹੁਣ ਇਜਾਜ਼ਤ ਦਿਓ। ਸਭ ਤੋਂ ਅਲਵਿਦਾ ਲੈ ਕੇ ਫਿਰ ਉਹ ਚੱਲ ਪਏ। ਕਾਲਾ ਤੇ ਹਰਲੀਨ ਉਹਨਾਂ ਨੂੰ ਬਾਹਰ ਛੱਡਣ ਆਏ। ਉਹਨਾਂ ਦੋਵਾਂ ਨੂੰ ਆਸ਼ੀਰਵਾਦ ਦੇ ਕੇ ਫਿਰ ਉਹ ਆਪਣੇ ਘਰ ਨੂੰ ਚੱਲ ਪਏ। ਫਿਰ ਉਹ ਦੋਵੇਂ ਅੰਦਰ ਆ ਗਏ ਤੇ ਉਸ ਤੋਂ ਬਾਅਦ ਹਰਨਾਮ ਕਹਿਣ ਲੱਗਾ, ਸਾਨੂੰ ਵੀ ਸ਼ਾਇਦ ਹੁਣ ਚੱਲਣਾ ਚਾਹੀਦਾ ਏ ਘਰ, ਜਾ ਕੇ ਡੰਗਰਾਂ ਦਾ ਵੀ ਦੇਖਣਾ ਹੈ ਤੇ ਧਾਰਾਂ ਕੱਢਣੀਆਂ ਨੇ। ਫਿਰ ਸਾਰਿਆਂ ਨੇ ਉੱਠ ਕੇ ਜਾਣ ਦੀ ਤਿਆਰੀ ਕਰ ਲਈ ਤੇ ਕਿਰਨ ਨੇ ਚਰਨੋਂ ਭਾਬੀ ਦੀ ਤਾਇਆ ਤਾਈ ਹੁਣਾਂ ਲਈ ਦਾਲ ਸਬਜ਼ੀ ਪੈਕ ਕਰ ਲਈ ਤੇ ਨਾਲ ਹੀ ਮਿੱਠਾ ਵੀ ਰੱਖ ਦਿੱਤਾ। ਸਭ ਨੇ ਹਰਲੀਨ ਤੇ ਹਰਵੀਰ ਨੂੰ ਪਿਆਰ ਦਿੱਤਾ ਤੇ ਫਿਰ ਉਹ ਸਾਰੇ ਘਰ ਜਾਣ ਲਈ ਬਾਹਰ ਵੱਲ ਨੂੰ ਚੱਲ ਪਏ। ਕਾਲਾ ਅੰਦਰੋਂ ਡੱਬੇ ਲੈ ਕੇ ਆਇਆ ਤੇ ਗੱਡੀ 'ਚ ਰੱਖ ਦਿੱਤੇ। ਸਾਰੇ ਜਦ ਗੱਡੀ 'ਚ ਬੈਠ ਗਏ ਤਾਂ ਉਹਨਾਂ ਨੂੰ ਛੱਡਣ ਲਈ ਪਿੰਡ ਵੱਲ ਨੂੰ ਚੱਲ ਪਿਆ। 7:30 ਵਜੇ ਤੱਕ ਕਾਲਾ ਉਹਨਾਂ ਸਭ ਨੂੰ ਪਿੰਡ ਛੱਡ ਆਇਆ ਤੇ ਫਿਰ ਘਰ ਆ ਕੇ ਹਰਲੀਨ ਨੂੰ ਕਹਿਣ ਲੱਗਾ, ਹਰਲੀਨ, ਆਪਾਂ ਨੂੰ ਵੀ ਹੁਣ ਪਿੰਡ ਚੱਲਣਾ ਚਾਹੀਦਾ ਏ, ਕੀ ਕਹਿੰਦੇ ਹੋ ਤੁਸੀਂ? ਹਰਲੀਨ, ਹਾਂਜੀ, ਮੈਂ ਵੀ ਇਹੀ ਸੋਚਦੀ ਸੀ। ਦੇਖਿਆ ਨਹੀਂ ਤੁਸੀਂ ਘਰ ਨੂੰ ਜਾਣ ਵੇਲੇ ਸਭ ਦੇ ਚਿਹਰੇ ਕਿੰਨੇ ਉਦਾਸ ਸੀ, ਖਾਸ ਕਰਕੇ ਸ਼ਨੀ ਮਨੀ। ਚਾਹੇ ਕਿਸੇ ਨੇ ਮੂੰਹੋਂ ਕੁਝ ਨਹੀਂ ਕਿਹਾ, ਪਰ ਉਹਨਾਂ ਦੀਆਂ ਅੱਖਾਂ ਦੀ ਉਦਾਸੀ ਸਭ ਕੁਝ ਕਹਿ ਰਹੀ ਸੀ। ਕਿਰਨ ਹਾਲ 'ਚ ਆਉਂਦੇ ਹੋਏ ਕਹਿਣ ਲੱਗੀ, ਹਾਂਜੀ, ਕੀ ਸਲਾਹਾਂ ਹੋ ਰਹੀਆਂ ਨੇ ਮੀਆਂ ਬੀਬੀ 'ਚ? ਹਰਲੀਨ, ਕੁਛ ਨਹੀਂ ਭਾਬੀ, ਕੁਲਵੀਰ ਕਹਿ ਰਹੇ ਸਨ ਕਿ ਸਾਨੂੰ ਵੀ ਹੁਣ ਪਿੰਡ ਆਪਣੇ ਘਰ ਨੂੰ ਚੱਲਣਾ ਚਾਹੀਦਾ ਏ। ਕਿਰਨ, ਕਿਉਂ ਬਈ ਕੁਲਵੀਰ, ਇੱਦਾਂ ਕਿਉਂ? ਕੀ ਤੁਹਾਡਾ ਘਰ ਨਹੀਂ ਆ? ਕਾਲਾ, ਨਹੀਂ ਭਾਬੀ, ਮੈਂ ਕਦ ਕਿਹਾ ਇਹ ਸਾਡਾ ਘਰ ਨਹੀਂ ਆ। ਦਰਅਸਲ ਹਰਨਾਮ ਵੀਰੇ ਹੁਣੀ ਹੁਣ ਸਾਰੇ ਸਾਡੇ ਬਗੈਰ ਬਹੁਤ ਉਦਾਸ ਸੀ ਤੇ ਪੁੱਛ ਰਹੇ ਸੀ ਕਿ ਕਦੋਂ ਘਰ ਆਉਂਗੇ ਤੁਸੀਂ ਦੋਵਾਂ। ਕਿਰਨ, ਹਾਂ ਇਹ ਤਾਂ ਮੈਨੂੰ ਵੀ ਪਤਾ ਆ, ਸਭ ਨੂੰ ਇੰਨਾ ਚਾਅ ਜੋ ਆ ਹਰਵੀਰ ਦੇ ਘਰ ਆਉਣ ਦਾ, ਤਾਂ ਫਿਰ ਤੁਸੀਂ ਕੀ ਸੋਚਿਆ ਆ ਹੁਣ, ਜਾਣਾ ਕਿ ਰਹਿਣਾ ਆ ਹਲੇ? ਹਰਲੀਨ, ਭਾਬੀ ਤੁਸੀਂ ਹੀ ਦੱਸੋ ਹੁਣ ਅਸੀਂ ਕਿਵੇਂ ਕਰੀਏ? ਕਿਰਨ, ਇੱਕ ਮਿੰਟ, ਮੈਂ ਗੁਰਨਾਮ ਨਾਲ ਸਲਾਹ ਕਰਕੇ ਦੱਸਦੀ ਹਾਂ ਤੇ ਆਪਣੇ ਕਮਰੇ 'ਚ ਚਲੀ ਗਈ। ਜਾ ਕੇ ਸਾਰੀ ਗੱਲ ਗੁਰਨਾਮ ਨੂੰ ਦੱਸੀ। ਗੁਰਨਾਮ, ਕਿਰਨ ਮੈਂ ਤਾਂ ਇਹੀ ਕਹਾਂਗਾ ਉਹਨਾਂ ਨੂੰ ਜਾਣ ਦੇ ਘਰ। ਮੈਂ ਜਾਣਦਾ ਹਾਂ ਉਹਨਾਂ ਸਭ ਦੇ ਦਿਲ ਵੀ ਉਦਾਸ ਆ, ਕਾਲੇ ਹਰਲੀਨ ਬਿਨਾਂ ਸਭ ਉਹ ਮੂੰਹੋਂ ਨਹੀਂ ਕੁਝ ਕਹਿ ਰਿਹਾ। ਕਿਰਨ, ਆ ਜਾਓ ਫਿਰ ਤੁਸੀਂ ਵੀ ਮੇਰੇ ਨਾਲ ਬਾਹਰ ਨੂੰ, ਉਹ ਹਾਲ 'ਚ ਹੀ ਨੇ। ਗੁਰਨਾਮ ਤੇ ਕਿਰਨ ਵੀ ਬਾਹਰ ਆ ਗਏ। ਗੁਰਨਾਮ, ਹੋ ਗਈ ਫਿਰ ਤਿਆਰੀ ਘਰ ਜਾਣ ਦੀ ਕੁਲਵੀਰ? ਕਾਲਾ, ਬਸ ਵੀਰੇ ਹੋ ਹੀ ਗਈ।
ਗੁਰਨਾਮ, ਜਲਦੀ ਕਰੋ ਫੇਰ, ਬਾਹਰ ਹਨੇਰਾ ਵੀ ਹੋ ਗਿਆ ਆ। ਮੈਂ ਤਾਂ ਕਹਿਣਾ ਆ ਕਿ ਹੁਣ ਸਵੇਰੇ ਹੀ ਚਲੇ ਜਾਣਾ। ਕਾਲਾ, ਨਹੀਂ ਵੀਰੇ, ਕੋਈ ਗੱਲ ਨਹੀਂ, ਪਹੁੰਚ ਜਾਣਾ ਏ ਆਪਾਂ ਆਰਾਮ ਨਾਲ। ਮੈਂ ਸਮਾਨ ਚੱਕ ਲਿਆਵਾਂ ਹਰਲੀਨ ਦਾ ਸਾਰਾ ਉੱਪਰੋਂ ਕਮਰੇ 'ਚੋਂ। ਇੰਨਾ ਕਹਿ ਕੇ ਉਹ ਉੱਪਰ ਆ ਗਿਆ। ਹਰਲੀਨ ਨੂੰ ਨਾਲ ਲੈ ਕੇ ਤੇ ਸਾਰਾ ਸਮਾਨ ਲੈ ਕੇ ਹੇਠਾਂ ਆ ਗਿਆ। ਹਰਲੀਨ, ਚੰਗਾ ਭਾਬੀ, ਫਿਰ ਹੁਣ ਅਸੀਂ ਚੱਲਦੇ ਹਾਂ। ਕਿਰਨ ਉਸ ਨੂੰ ਗਲ ਨਾਲ ਲਗਾਉਂਦੇ ਹੋਏ, ਚੰਗਾ ਹਰਲੀਨ, ਧਿਆਨ ਨਾਲ ਜਾਣਾ, ਆਪਣਾ ਤੇ ਹਰਵੀਰ ਦਾ ਚੰਗੀ ਤਰ੍ਹਾਂ ਧਿਆਨ ਰੱਖਣਾ। ਹਰਲੀਨ, ਹਾਂਜੀ। ਚੰਗਾ ਵੀਰ ਜੀ, ਚੱਲਦੇ ਹਾਂ ਅਸੀਂ। ਕਾਲਾ ਭਾਬੀ ਤੇ ਗੁਰਨਾਮ ਨੂੰ ਮਿਲਿਆ ਤੇ ਫਿਰ ਉਹ ਸਾਰੇ ਬਾਹਰ ਆ ਗਏ। ਕਾਲੇ ਨੇ ਸਾਰਾ ਸਮਾਨ ਗੱਡੀ 'ਚ ਰੱਖਿਆ ਤੇ ਹਰਲੀਨ ਨੂੰ ਅੰਦਰ ਬਿਠਾਇਆ ਤੇ ਫਿਰ ਆਪ ਹੀ ਅੰਦਰ ਬੈਠ ਗਿਆ। ਗੁਰਨਾਮ ਨੇ ਗੱਡੀ ਸਟਾਰਟ ਕੀਤੀ ਤੇ ਕਿਰਨ ਨੇ ਸਭ ਨੂੰ ਬਾਹਰ ਖੜ੍ਹੀ ਨੇ ਹੱਥ ਹਿਲਾ ਕੇ ਬਾਏ ਕੀਤੀ ਤੇ ਉਹਨਾਂ ਨੇ ਵੀ ਬਾਏ ਕੀਤੀ। ਫਿਰ ਉਹ ਪਿੰਡ ਵੱਲ ਨੂੰ ਚੱਲ ਪਏ। 9 ਵਜੇ ਤੱਕ ਉਹ ਸਾਰੇ ਪਿੰਡ ਪਹੁੰਚ ਗਏ ਸਨ। ਕਾਲੇ ਨੇ ਹਰਲੀਨ ਨੂੰ ਗੱਡੀ 'ਚੋਂ ਉਤਾਰਿਆ। ਗੁਰਨਾਮ ਨੇ ਉਹਨਾਂ ਦਾ ਸਾਰਾ ਸਮਾਨ ਲਾਹਿਆ ਤੇ ਫਿਰ ਚਰਨੋਂ ਨੇ ਬੋਹੇ 'ਚ ਤੀਲ ਚੁਆਈ ਦਾ ਰਸਮ ਕੀਤੀ ਤੇ ਹਰਲੀਨ ਤੇ ਹਰਵੀਰ ਦੇ ਸਿਰ ਤੋਂ ਮਿੱਟੀ ਵਾਰ ਕੇ ਸੁੱਟੀ। ਚਰਨੋਂ ਨੇ ਹਰਵੀਰ ਨੂੰ ਹਰਲੀਨ ਤੋਂ ਫੜਿਆ ਤੇ ਉਸ ਨੂੰ ਅੰਦਰ ਲੈ ਕੇ ਆਏ। ਬਾਕੀ ਸਭ ਨੂੰ ਵੀ ਅੰਦਰ ਆਉਣ ਲਈ ਕਿਹਾ ਗਿਆ। ਗੁਰਨਾਮ ਤਾਂ ਸਮਾਨ ਅੰਦਰ ਰੱਖ ਕੇ ਸਭ ਨੂੰ ਮਿਲ ਕੇ ਵਾਪਸ ਘਰ ਨੂੰ ਚਲਾ ਗਿਆ। ਹਰਲੀਨ ਹੁਣਾਂ ਨੂੰ ਉਹਨਾਂ ਦੇ ਕਮਰੇ 'ਚ ਬਿਠਾਇਆ ਗਿਆ, ਚਾਹ ਪਾਣੀ ਪਿਲਾਇਆ ਗਿਆ ਤੇ ਫਿਰ ਉਹ ਬੈਠ ਕੇ ਗੱਲਾਂ ਬਾਤਾਂ ਮਾਰਨ ਲੱਗੇ। ਫਿਰ ਚਰਨੋਂ ਨੇ ਹਰਵੀਰ ਨੂੰ ਹਰਲੀਨ ਨੂੰ ਫੜਾਇਆ ਤੇ ਆਪ ਰਸੋਈ 'ਚ ਚਲੀ ਗਈ। ਉਹਨਾਂ ਦੋਵਾਂ ਲਈ ਰੋਟੀ ਲੈ ਕੇ ਆਈ। ਉਹਨਾਂ ਨੂੰ ਰੋਟੀ ਵਾਲੀ ਥਾਲੀ ਫੜਾ ਕੇ ਕਹਿਣ ਲੱਗੀ, ਰੋਟੀ ਖਾਓ ਪਹਿਲਾਂ, ਬਾਕੀ ਗੱਲਾਂ ਤਾਂ ਫਿਰ ਹੋ ਜਾਣਗੀਆਂ ਤੇ ਆਹ ਨਿੱਕੀ ਜਿਹੀ ਗੁੱਡੀ ਤਾਂ ਮੈਨੂੰ ਫੜਾ ਦੇ। ਹਰਲੀਨ ਤੋਂ ਹਰਵੀਰ ਨੂੰ ਫੜ ਕੇ ਕਹਿਣ ਲੱਗੀ, ਨੀ ਆਹ ਤਾਂ ਜਮਾਂ ਹੀ ਮੇਰੀ ਗੁਗਲੂ ਮੁਗਲੂ ਜਿਹੀ ਆ, ਟਿੱਡੀ ਜਿਹੀ। ਰੋਟੀ ਪਾਣੀ ਖਾ ਕੇ ਫਿਰ ਸਾਰੇ ਆਪੋ ਆਪਣੇ ਕਮਰਿਆਂ 'ਚ ਸੌਣ ਚਲੇ ਗਏ। ਅਗਲੀ ਸਵੇਰ ਜਦ ਹਰਲੀਨ ਦੀ ਅੱਖ ਖੁੱਲ੍ਹੀ ਤਾਂ ਕਾਲਾ ਬੈਂਕ ਜਾਣ ਲਈ ਤਿਆਰ ਹੋਇਆ ਖੜ੍ਹਾ ਸੀ। ਹਰਲੀਨ, ਤੁਸੀਂ ਉੱਠ ਤਿਆਰ ਵੀ ਹੋ ਗਏ ਤੇ ਮੈਨੂੰ ਉਠਾਇਆ ਵੀ ਨਹੀਂ। ਰੁਕੋ, ਮੈਂ ਕੁਝ ਬਣਾ ਕੇ ਲਿਆਉਂਦੀ ਹਾਂ ਤੁਹਾਡੇ ਲਈ। ਕਾਲਾ, ਹਾਂਜੀ ਉੱਠ ਗਏ ਜੀ, ਤੁਸੀਂ ਹਲੇ ਆਰਾਮ ਕਰੋ, ਪਏ ਰਹੋ, ਕੰਮ ਤਾਂ ਹੁੰਦੇ ਹੀ ਰਹਿਣਗੇ। ਬਾਕੀ ਜੇ ਉੱਠ ਹੀ ਗਏ ਹੋ ਤਾਂ ਫਰੈਸ਼ ਹੋ ਜਾਓ, ਉਦੋਂ ਤੱਕ ਮੈਂ ਚਾਹ ਲੈ ਕੇ ਆਉਣਾ ਆ ਤੁਹਾਡੇ ਲਈ। ਕਾਲਾ ਇੰਨਾ ਆਖ ਰਸੋਈ 'ਚ ਰੋਟੀ ਖਾਣ ਚਲਾ ਗਿਆ ਤੇ ਹਰਲੀਨ ਫਰੈਸ਼ ਹੋਣ ਚਲੀ ਗਈ। ਕਾਲੇ ਨੇ ਆਪਣੀ ਰੋਟੀ ਖਾਧੀ, ਟਿਫਨ ਪੈਕ ਕੀਤਾ ਤੇ ਹਰਲੀਨ ਲਈ ਚਾਹ ਲੈ ਕੇ ਕਮਰੇ 'ਚ ਆ ਗਿਆ। ਜਦ ਉਸਨੇ ਚਾਹ ਟੇਬਲ 'ਤੇ ਰੱਖੀ ਤਾਂ ਦੇਖਿਆ ਹਰਵੀਰ ਉੱਠੀ ਹੋਈ ਸੀ ਤੇ ਖੇਡ ਰਹੀ ਸੀ। ਕਾਲਾ ਉਸ ਦੇ ਨਾਲ ਬੈਠ ਕੇ ਉਸ ਨੂੰ ਖਿਡਾਉਣ ਲੱਗ ਪਿਆ। ਹਰਲੀਨ ਖੜ੍ਹੀ ਉਹਨਾਂ ਦੋਨਾਂ ਨੂੰ ਕਾਫੀ ਦੇਰ ਤੱਕ ਦੇਖਦੀ ਰਹੀ। ਜਦ ਕਾਲੇ ਦੀ ਉਸ 'ਤੇ ਨਜ਼ਰ ਪਈ ਤਾਂ ਉਹ ਕਹਿਣ ਲੱਗਾ, ਹਰਲੀਨ, ਤੁਸੀਂ ਉੱਥੇ ਖੜ੍ਹੇ ਕੀ ਕਰ ਰਹੇ ਹੋ? ਬੈਠੋ ਇੱਥੇ। ਹਰਲੀਨ, ਮੈਂ ਪਿਓ ਧੀ ਦਾ ਪਿਆਰ ਦੇਖ ਰਹੀ ਸੀ, ਕਿੱਦਾਂ ਉਸੇ ਨਾਲ ਤੁਸੀਂ ਖੇਡ ਰਹੇ ਸੀ ਤੇ ਕਿੰਨਾ ਪਿਆਰ ਕਰਦੇ ਹੋ ਹਰਵੀਰ ਨੂੰ। ਕਾਲਾ, ਹੋਰ ਕੀ, ਇਹ ਤਾਂ ਮੇਰੀ ਜਾਨ ਆ।
ਬੁੱਗੀ ਜਿਹੀ ਆ। ਅਸੀਂ ਤਾਂ ਕਰਮਾਂ ਵਾਲੇ ਆਂ ਜੋ ਰੱਬ ਨੇ ਸਾਨੂੰ ਪਹਿਲੀ ਔਲਾਦ ਧੀ ਦਿੱਤੀ ਆ ਤੇ ਉਹ ਵੀ ਇੰਨੀ ਪਿਆਰੀ ਜਿਹੀ। ਹਰਲੀਨ ਹਰਵੀਰ ਨੂੰ ਗੋਦੀ ਚੁੱਕਦੇ ਹੋਏ, ਹਾਂਜੀ, ਇਹ ਤਾਂ ਤੁਸੀਂ ਬਿਲਕੁਲ ਸਹੀ ਕਿਹਾ। ਤੁਹਾਨੂੰ ਪਤਾ ਆ ਜਦ ਹਰਵੀਰ ICU 'ਚ ਸੀ ਤਾਂ ਮੇਰੇ ਦਿਲ 'ਚ ਕਿਹੋ ਜਿਹੇ ਭੈੜੇ ਭੈੜੇ ਖਿਆਲ ਆਉਂਦੇ ਰਹਿੰਦੇ ਸੀ। ਮੈਂ ਤਾਂ ਦਿਨ ਰਾਤ ਰੱਬ ਅੱਗੇ ਇਹੀ ਅਰਦਾਸ ਕਰਦੀ ਰਹਿੰਦੀ ਸੀ ਕਿ ਮੇਰੀ ਧੀ ਜਲਦੀ ਜਲਦੀ ਠੀਕ ਹੋ ਕੇ ਘਰ ਆ ਜਾਏ, ਕਹਿ ਕੇ ਅੱਖਾਂ ਸਾਫ਼ ਕਰਨ ਲੱਗੀ। ਕਾਲਾ ਉਸਦੇ ਹੰਝੂ ਪੂੰਝਦੇ ਹੋਏ ਗਲ ਨਾਲ ਲਾ ਕੇ ਕਹਿਣ ਲੱਗਾ, ਲੈ ਦੱਸ ਤਾਂ ਕਮਲੀ ਹੋ ਗਈ ਏਂ ਤੂੰ ਹਰਵੀਰ, ਐਵੇਂ ਗੱਲ-ਗੱਲ ਤੇ ਦਿਲ ਹੌਲਾ ਨਾ ਕਰਿਆ ਕਰ। ਤੂੰ ਹੀ ਤਾਂ ਮੇਰਾ ਹੌਸਲਾ ਆ, ਜੋ ਤੂੰ ਐਵੇਂ ਕਰੇਂਗੀ ਮੇਰਾ ਕੀ ਹੋਊ? ਹਰਲੀਨ, ਹਾਂਜੀ, ਨਹੀਂ ਕਰਦੀ ਅੱਗੇ ਤੋਂ ਇੱਦਾਂ। ਲਿਆਓ ਹੁਣ ਮੇਰੀ ਚਾਹ ਤਾਂ ਫੜਾਓ, ਠੰਡੀ ਹੋ ਗਈ ਹੋਣੀ ਆ। ਕਾਲਾ ਉਸਦੀ ਚਾਹ ਫੜਾਉਂਦੇ ਹੋਏ ਕਹਿਣ ਲੱਗਾ, ਚੱਲ ਚੰਗਾ ਫਿਰ ਹਰਲੀਨ, ਤੁਸੀਂ ਪੀਓ ਚਾਹ, ਮੈਂ ਚੱਲਦਾ ਹਾਂ ਕੰਮ ਤੇ। ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰ ਦੇਣਾ, ਠੀਕ ਆ? ਤੇ ਕੋਈ ਵੀ ਕੰਮ ਹੋਇਆ ਤਾਂ ਭਾਬੀ ਨੂੰ ਕਹਿ ਦੇਈਂ, ਐਵੇਂ ਆਪ ਹੀ ਨਾ ਕਰੀ ਜਾਈਂ। ਹਰਲੀਨ, ਠੀਕ ਆ ਜੀ, ਤੁਸੀਂ ਵੀ ਧਿਆਨ ਨਾਲ ਜਾਣਾ। ਕਾਲਾ ਫਿਰ ਆਪਣਾ ਬੈਗ ਚੱਕ ਕੇ ਹਰਵੀਰ ਨੂੰ ਮਿਲ ਕੇ ਆਪਣੇ ਕੰਮ ਤੇ ਚਲਾ ਗਿਆ। ਚਰਨੋਂ ਰਸੋਈ ਦਾ ਸਾਰਾ ਕੰਮ ਨਿਬੇੜ ਕੇ ਆਪਣੇ ਦੋਵਾਂ ਦੀ ਰੋਟੀ ਲੈ ਕੇ ਹਰਵੀਰ ਦੇ ਕਮਰੇ 'ਚ ਆਈ। ਚਰਨੋਂ, ਹਰਲੀਨ ਪੁੱਤ, ਲੈ ਫੜ ਰੋਟੀ ਖਾ ਲਾ। ਤੇ ਹਰਵੀਰ ਕਿਵੇਂ ਆ? ਰਾਤ ਸੋ ਗਈ ਸੀ ਨਾ? ਇਸਨੇ ਜ਼ਿਆਦਾ ਤੰਗ ਤਾਂ ਨਹੀਂ ਕੀਤਾ? ਹਰਲੀਨ, ਨਹੀਂ ਭਾਬੀ, ਸਾਰੀ ਰਾਤ ਇਹ ਤਾਂ ਆਰਾਮ ਨਾਲ ਸੁੱਤੀ ਰਹੀ। ਤੇ ਰੋਟੀ ਵਾਲੀ ਥਾਲੀ ਫੜ ਕੇ ਟੇਬਲ ਤੇ ਰੱਖੀ ਤੇ ਹਰਵੀਰ ਨੂੰ ਝੂਲੇ 'ਚ ਪਾ ਦਿੱਤਾ। ਫਿਰ ਚਰਨੋਂ ਤੇ ਹਰਲੀਨ ਦੋਵੇਂ ਬੈਠ ਕੇ ਰੋਟੀ ਖਾਣ ਲੱਗ ਪਏ। ਚਰਨੋਂ, ਹਰਲੀਨ ਦੇਖ, ਮੈਂ ਜਾਣਦੀ ਹਾਂ ਅੱਜ ਤੱਕ ਮੈਂ ਬਹੁਤ ਜ਼ਿਆਦਤੀਆਂ ਕੀਤੀਆਂ ਤੁਹਾਡੇ ਸਭ ਨਾਲ, ਪਰ ਹੁਣ ਮੈਨੂੰ ਮੇਰੀਆਂ ਗਲਤੀਆਂ ਸੁਧਾਰਨ ਦਾ ਇੱਕ ਮੌਕਾ ਵੀ ਤਾਂ ਮਿਲਣਾ ਚਾਹੀਦਾ ਹੈ ਨਾ। ਹਰਲੀਨ, ਭਾਬੀ ਤੁਸੀਂ ਵੱਡੇ ਹੋ ਸਾਡੇ ਤੋਂ, ਇੱਦਾਂ ਨਾ ਕਹੋ, ਗਲਤੀ ਇਨਸਾਨ ਤੋਂ ਹੀ ਹੁੰਦੀ ਆ। ਮੈਨੂੰ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਅਸੀਂ ਸਾਰੇ ਬਸ ਪਿਆਰ ਨਾਲ ਰਹੀਏ। ਚਰਨੋਂ, ਤੂੰ ਨਹੀਂ ਜਾਣਦੀ ਧੀਏ, ਮੇਰੇ ਦਿਲ ਤੇ ਕਿੰਨਾ ਬੋਝ ਸੀ ਇਸ ਗੱਲਾਂ ਦਾ, ਜੋ ਅੱਜ ਤੈਨੂੰ ਕਹਿ ਕੇ ਹਲਕਾ ਹੋ ਗਿਆ। ਤੇ ਅੱਜ ਤੋਂ ਤੂੰ ਕੋਈ ਕੰਮ ਨਹੀਂ ਕਰਨਾ, ਮੈਂ ਹਾਂ ਨਾ, ਆਪੇ ਕਰ ਲਵਾਂਗੀ ਸਾਰੇ ਕੰਮ। ਇੰਨੇ ਨੂੰ ਬਾਹਰ ਹਰਨਾਮ ਵਿਹੜੇ 'ਚ ਆਉਂਦਾ ਹੋਇਆ ਕਹਿਣ ਲੱਗਾ, ਚਰਨੋਂ ਰੋਟੀ ਲਿਆ ਜਲਦੀ ਨਾਲ, ਮੈਂ ਖੇਤ ਨੂੰ ਵੀ ਜਾਣਾ ਆ। ਚਰਨੋਂ, ਇੱਕ ਮਿੰਟ ਤੁਸੀਂ ਬੈਠੋ ਜੀ, ਮੈਂ ਆਈ। ਹਰਲੀਨ ਦੇ ਕਮਰੇ 'ਚੋਂ ਆਵਾਜ਼ ਆਈ ਸੁਣ ਕੇ ਹਰਨਾਮ ਵੀ ਇਸ ਵੱਲ ਨੂੰ ਤੁਰ ਪਿਆ। ਉਹ ਅੰਦਰ ਹੀ ਹੋ ਨਾ ਭਾਈ? ਹਰਨਾਮ ਦਰਵਾਜ਼ੇ ਕੋਲ ਆ ਕੇ ਬੋਲਿਆ। ਚਰਨੋਂ, ਆ ਜਾਓ, ਅੰਦਰ ਹੀ ਆਂ ਅਸੀਂ। ਹਰਨਾਮ ਅੰਦਰ ਆਉਂਦੇ ਹੋਏ, ਬੱਲੇ ਬੱਲੇ ਬਈ, ਅੱਜ ਤਾਂ ਦਰਾਣੀ ਜਠਾਣੀ ਇਕੱਠੀਆਂ ਹੋਈਆਂ ਬੈਠੀਆਂ ਆ। ਹਰਲੀਨ, ਕਿਵੇਂ ਆ ਧੀਏ, ਤਕੜੀ ਏ? ਤੇ ਸਾਡੀ ਚੂਹੀ ਕਿੱਥੇ ਆ? ਹਰਲੀਨ, ਹਾਂਜੀ ਵੀਰ ਜੀ ਠੀਕ ਆ। ਤੇ ਹਰਵੀਰ ਝੂਲੇ 'ਚ ਪਈ ਆ। ਹਰਨਾਮ, ਹਰਵੀਰ ਕੋਲ ਜਾ ਕੇ, "ਉਹ ਬੱਲੇ, ਸਾਡੀ ਚਿੜੀ ਇਕੱਲੀ ਹੀ ਖੇਡੀ ਜਾਂਦੀ ਆ, ਕੋਈ ਖੇਡਦਾ ਨਹੀਂ ਤੇਰੇ ਨਾਲ? ਆ ਜਾ, ਅੱਜ ਆਪਣੀ ਤਾਈ ਨਾਲ ਖੇਡ।" ਫਿਰ ਕਹਿ ਕੇ ਉਸ ਨੂੰ ਝੂਲੇ 'ਚ ਚੁੱਕ ਲਿਆ ਤੇ ਖਿਡਾਉਂਦਾ ਹੋਇਆ ਉਸ ਨੂੰ ਬਾਹਰ ਲੈ ਗਿਆ। ਵਿਹੜੇ ਜਾ ਕੇ ਨਿੰਮ 'ਤੇ ਬੈਠੀਆਂ ਚਿੜੀਆਂ ਦਿਖਾਉਣ ਲੱਗਾ। ਚਰਨੋਂ ਤੇ ਹਰਲੀਨ ਨੇ ਰੋਟੀ ਖਾਧੀ ਤੇ ਫਿਰ ਚਰਨੋਂ ਸਾਰੇ ਭਾਂਡੇ ਲੈ ਕੇ ਬਾਹਰ ਆਈ ਤੇ ਰਸੋਈ 'ਚ ਚਲੀ ਗਈ। ਕੁਝ ਦੇਰ ਬਾਅਦ ਉਹ ਹਰਨਾਮ ਲਈ ਰੋਟੀ ਪਾ ਕੇ ਲੈ ਆਈ ਤੇ ਮੰਜੇ 'ਤੇ ਰੱਖਦੀ ਹੋਈ ਕਹਿਣ ਲੱਗੀ, "ਓਹੋ, ਇੰਨੇ ਵੱਡੇ ਹੋ ਗਏ ਤੁਸੀਂ, ਹਲੇ ਤੱਕ ਇਹ ਵੀ ਨਹੀਂ ਪਤਾ ਲੱਗਾ ਕਿ ਬੱਚਾ ਉੱਦਾਂ ਹੀ ਰੋਂਦਾ ਆ ਜਦ ਬੱਚੇ ਨੂੰ ਭੁੱਖ ਲੱਗੀ ਹੋਵੇ ਜਾਂ ਇਸ ਨੇ ਗਿੱਲਾ ਕੀਤਾ। ਸ਼ਾਇਦ ਹਰਵੀਰ ਨੂੰ ਵੀ ਭੁੱਖ ਲੱਗੀ ਆ। ਲਿਆਓ ਇੱਧਰ ਫੜਾਓ ਮੈਨੂੰ, ਮੈਂ ਇਸ ਨੂੰ ਹਰਲੀਨ ਨੂੰ ਫੜਾ ਆਵਾਂ, ਉਹ ਦੁੱਧ ਪਿਲਾ ਦੇਵੇਗੀ।" ਹਰਨਾਮ ਤੋਂ ਹਰਵੀਰ ਨੂੰ ਫੜਦੇ ਹੋਏ ਕਹਿਣ ਲੱਗੀ, "ਓਹੋ, ਇਸ ਨੇ ਤਾਂ ਗਿੱਲਾ ਵੀ ਕੀਤਾ ਹੋਇਆ ਆ। ਚਲ ਆ ਜਾ ਚਿੜੀਏ, ਆਪਾਂ ਅੰਦਰ ਚੱਲੀਏ, ਨਾਲੇ ਤੇਰੇ ਕੱਪੜੇ ਬਦਲੀਏ।" ਹਰਵੀਰ ਨੂੰ ਹਰਲੀਨ ਨੂੰ ਫੜਾ ਕੇ ਚਰਨੋਂ ਰਸੋਈ 'ਚ ਗਈ। ਦੁੱਧ ਵਾਲੀ ਬੋਤਲ ਲਿਆ ਕੇ ਹਰਲੀਨ ਨੂੰ ਫੜਾ ਕੇ ਬਾਹਰ ਆ ਗਈ ਤੇ ਆ ਕੇ ਹਰਨਾਮ ਕੋਲ ਬੈਠ ਗਈ। ਰੋਟੀ ਪਾਣੀ ਖਾ ਕੇ ਹਰਨਾਮ ਨੇ ਫਿਰ ਕਹੀ ਚੁੱਕੀ ਤੇ ਖੇਤ ਵੱਲ ਨੂੰ ਚੱਲ ਪਿਆ। ਹਰਲੀਨ ਦਾ ਤਾਂ ਹੁਣ ਸਾਰਾ ਦਿਨ ਹਰਵੀਰ ਦੀ ਦੇਖਭਾਲ 'ਚ ਹੀ ਲੱਗ ਜਾਂਦਾ ਸੀ। ਕਦੇ ਆਹ ਕਰ, ਕਦੇ ਉਹ ਕਰ, ਉਸ ਨੂੰ ਪਲ ਦੀ ਵੀ ਵਿਹਲ ਨਹੀਂ ਮਿਲਦੀ ਸੀ। ਉਹ ਤਾਂ ਸੋਚਦੀ ਹੁੰਦੀ ਸੀ ਕਿ ਬੱਚੇ ਪਾਲਣੇ ਤਾਂ ਬਹੁਤ ਹੀ ਆਸਾਨ ਹੁੰਦੇ ਆ, ਪਰ ਅੱਜ ਜਦ ਆਪ ਮਾਂ ਬਣੀ ਤਾਂ ਪਤਾ ਲੱਗਿਆ ਕਿ ਬੱਚੇ ਪਾਲਣੇ ਤੇ ਉਹਨਾਂ ਨੂੰ ਸਹੀ ਸੰਸਕਾਰ ਸਿੱਖਿਆ ਦੇ ਕੇ ਇੱਕ ਚੰਗਾ ਇਨਸਾਨ ਬਣਾਉਣਾ ਕਿੰਨਾ ਮੁਸ਼ਕਿਲ ਹੈ। ਸ਼ਾਮ ਨੂੰ ਜਦ ਕਾਲਾ ਕੰਮ ਤੋਂ ਆਇਆ ਤਾਂ ਉਹ ਵੀ ਹਰਵੀਰ ਨਾਲ ਖੇਡਣ ਬੈਠ ਗਿਆ। ਉਸ ਦੀ ਤਾਂ ਸਾਰੀ ਥਕਾਵਟ ਹਰਵੀਰ ਦੀ ਪਿਆਰੀ ਜਿਹੀ ਸਮਾਈਲ ਦੇਖ ਕੇ ਉਤਰ ਜਾਂਦੀ ਸੀ। ਸਮਾਂ ਹੌਲੀ-ਹੌਲੀ ਬੀਤਣ ਲੱਗਾ। ਹਰਲੀਨ ਮਾਂ ਹੋਣ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾ ਰਹੀ ਸੀ। ਦੇਖਦੇ-ਦੇਖਦੇ ਉਸ ਦੀਆਂ ਛੁੱਟੀਆਂ ਵੀ ਖਤਮ ਹੋ ਗਈਆਂ ਤੇ ਉਸ ਦਾ ਸਕੂਲ ਜਾ ਕੇ ਡਿਊਟੀ ਜੁਆਇਨ ਕਰਨ ਦਾ ਵੀ ਦਿਨ ਆ ਗਿਆ। ਫਿਰ ਜਿਸ ਦਿਨ ਉਸਨੇ ਸਕੂਲ ਜਾਣਾ ਸੀ, ਉਸ ਦਾ ਦਿਲ ਤਾਂ ਭੂਰਾ ਵੀ ਨਹੀਂ ਕਰ ਰਿਹਾ ਸੀ ਇੰਜ ਆਪਣੀ ਧੀ ਨੂੰ ਇਕੱਲੀ ਨੂੰ ਛੱਡ ਕੇ ਜਾਣ ਦਾ, ਪਰ ਜਾਣਾ ਤਾਂ ਪੈਣਾ ਹੀ ਸੀ। ਸੋ ਤਕੜਾ ਜਿਹਾ ਜੀਰਾ ਕਰਕੇ ਫਿਰ ਉਹ ਤਿਆਰ ਹੋ ਗਈ ਤੇ ਹਰਵੀਰ ਨੂੰ ਮਿਲ ਕੇ ਭਾਬੀ ਨੂੰ ਉਸਦਾ ਖਿਆਲ ਰੱਖਣ ਦਾ ਕਹਿ ਕੇ ਸਕੂਲ ਚੱਲ ਪਈ। ਉਹ ਸਕੂਲ ਤਾਂ ਆ ਗਈ ਸੀ, ਪਰ ਉਸਦਾ ਧਿਆਨ ਹਲੇ ਵੀ ਹਰਵੀਰ 'ਚ ਹੀ ਸੀ ਤੇ ਦੁਪਹਿਰ ਨੂੰ ਲੰਚ ਟਾਈਮ ਜਦ ਹਰਲੀਨ ਰੋਟੀ ਖਾ ਰਹੀ ਸੀ ਤਾਂ ਹਰਲੀਨ ਦੇ ਫੋਨ 'ਤੇ ਹਰਨਾਮ ਦੀ ਵੀਡੀਓ ਕਾਲ ਆਈ। ਜਦ ਉਸਨੇ ਕਾਲ ਓਕੇ ਕੀਤੀ ਤਾਂ ਦੇਖਿਆ ਹਰਨਾਮ ਘੋੜਾ ਬਣਿਆ ਹੋਇਆ ਸੀ। ਚਰਨੋਂ ਨੇ ਫੜ ਕੇ ਹਰਵੀਰ ਨੂੰ ਉਸਦੀ ਪਿੱਠ 'ਤੇ ਬਿਠਾਇਆ ਹੋਇਆ ਸੀ ਤੇ ਹਰਵੀਰ ਉੱਪਰ ਬੈਠੀ ਹੱਸ ਰਹੀ ਸੀ। ਆਪਣੀ ਧੀ ਨੂੰ ਇੰਜ ਹੱਸਦੀ ਖੇਡਦੀ ਦੇਖ ਕੇ ਹਰਲੀਨ ਦੇ ਚਿਹਰੇ 'ਤੇ ਵੀ ਖੁਸ਼ੀ ਛਾ ਗਈ ਸੀ। ਬਸ ਇਸੇ ਹਾਸੇ ਖੁਸ਼ੀ ਨੂੰ ਚੇਤੇ ਕਰਕੇ ਹਰਲੀਨ ਦਾ ਬਾਕੀ ਦਾ ਦਿਨ ਬਹੁਤ ਵਧੀਆ ਬੀਤਿਆ। ਦੁਪਹਿਰ ਨੂੰ ਉਹ ਸ਼ਨੀ ਮਨੀ ਨੂੰ ਨਾਲ ਲੈ ਕੇ ਜਦੋਂ ਉਹ ਘਰ ਆਈ ਤਾਂ ਚਰਨੋਂ ਹਰਵੀਰ ਨੂੰ ਲੈ ਕੇ ਵਿਹੜੇ 'ਚ ਨਿੰਮ ਦੀ ਛਾਵੇਂ ਬੈਠੀ ਸੀ। ਜਦ ਹਰਵੀਰ ਦੀ ਐਕਟਿਵਾ ਦੀ ਆਵਾਜ਼ ਸੁਣੀ ਤਾਂ ਉਹ ਬਾਹਰ ਬੂਹੇ ਵੱਲ ਨੂੰ ਦੇਖਣ ਲੱਗ ਪਈ ਤੇ ਜਦ ਸ਼ਨੀ ਨੇ ਗੇਟ ਖੋਲ੍ਹਿਆ ਤਾਂ ਹਰਲੀਨ ਨੂੰ ਦੇਖ ਕੇ ਹਰਵੀਰ ਖੁਸ਼ ਹੋ ਗਈ ਤੇ ਬਾਹਾਂ ਉੱਪਰ ਨੂੰ ਕਰਕੇ ਉਸ ਨੂੰ ਚੱਕਣ ਨੂੰ ਕਹਿਣ ਲੱਗੀ।
ਸ਼ਨੀ ਮਨੀ ਦੋਵੇਂ ਅੰਦਰ ਆਏ ਤੇ ਆਪਣੇ ਕਮਰੇ 'ਚ ਭੱਜ ਗਏ। ਹਰਲੀਨ ਨੇ ਅੰਦਰ ਆ ਕੇ ਐਕਟਿਵਾ ਸਟੈਂਡ 'ਤੇ ਲਗਾਈ ਤੇ ਭੱਜ ਕੇ ਆਪਣੀ ਧੀ ਨੂੰ ਮਿਲੀ ਤੇ ਉਸ ਨੂੰ ਘੁੱਟ ਕੇ ਗਲ ਨਾਲ ਲਾਇਆ, ਪਿਆਰ ਕਰਨ ਲੱਗੀ। ਹਰਲੀਨ, ਭਾਬੀ ਜ਼ਿਆਦਾ ਤੰਗ ਤਾਂ ਨਹੀਂ ਕੀਤਾ ਨਾ ਇਸਨੇ? ਚਰਨੋ, ਪੁੱਤ ਬੱਚੇ ਤਾਂ ਮਾੜਾ ਮੋਟਾ ਤੰਗ ਕਰਦੇ ਹੀ ਹੁੰਦੇ ਆ, ਐਵੇਂ ਹੀ ਥੋੜ੍ਹਾ ਪਲ ਜਾਂਦੇ ਹੁੰਦੇ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਲੈ ਫੜ ਤੂੰ ਹਰਵੀਰ ਨੂੰ ਸਾਂਭ, ਮੈਂ ਫਿਰ ਰੋਟੀ ਪਾਣੀ ਦਾ ਕਰਾਂ। ਹਰਲੀਨ ਨੇ ਹਰਵੀਰ ਨੂੰ ਫੜਿਆ ਤੇ ਚਰਨੋ ਰੋਟੀ ਬਣਾਉਣ ਲਈ ਰਸੋਈ 'ਚ ਚਲੀ ਗਈ। ਕੁਝ ਦੇਰ ਬਾਅਦ ਦੁੱਧ ਵਾਲੀ ਬੋਤਲ ਲੈ ਕੇ ਆਈ ਤੇ ਕਹਿਣ ਲੱਗੀ, ਹਰਲੀਨ ਲੈ ਫੜ ਦੁੱਧ ਵੀ ਪਿਲਾ ਦੇ ਹਰਵੀਰ ਨੂੰ, ਕਾਫੀ ਦੇਰ ਤੋਂ ਇਹ ਇੱਦਾਂ ਹੀ ਖੇਡੀ ਜਾ ਰਹੀ ਆ। ਹਰਲੀਨ ਨੇ ਦੁੱਧ ਵਾਲੀ ਬੋਤਲ ਫੜੀ ਤੇ ਹਰਵੀਰ ਨੂੰ ਦੁੱਧ ਪਿਲਾਉਣ ਲੱਗੀ। ਜਦੋਂ ਉਹ ਦੁੱਧ ਪਿਲਾ ਕੇ ਹਟੀ ਤਾਂ ਸ਼ਨੀ ਮਨੀ ਆ ਕੇ ਉਸਦੇ ਸਿਰਹਾਣੇ ਬੈਠ ਗਏ। ਹਰਲੀਨ, ਸ਼ਨੀ ਪੁੱਤ ਤੁਸੀਂ ਦੋਵੇਂ ਇੱਕ ਕੰਮ ਕਰੋ, ਇੱਥੇ ਬੈਠ ਕੇ ਆਪਣੀ ਭੈਣ ਨਾਲ ਖੇਡੋ ਕੁਝ ਦੇਰ ਤੱਕ, ਮੈਂ ਹੁਣੇ ਆਈ। ਸ਼ਨੀ ਮਨੀ ਨੂੰ ਹਰਵੀਰ ਕੋਲ ਛੱਡ ਕੇ ਹਰਲੀਨ ਆਪਣਾ ਸਮਾਨ ਚੱਕ ਕੇ ਕਮਰੇ 'ਚ ਚਲੀ ਗਈ ਤੇ ਕੁਝ ਦੇਰ ਬਾਅਦ ਕੱਪੜੇ ਬਦਲ ਕੇ ਬਾਹਰ ਆ ਗਈ। ਜਦੋਂ ਉਹ ਮੰਜੇ 'ਤੇ ਆ ਕੇ ਬੈਠੀ, ਉਦੋਂ ਨੂੰ ਚਰਨੋ ਵੀ ਰੋਟੀ ਲੈ ਕੇ ਆ ਗਈ ਸੀ। ਚਰਨੋ ਨੇ ਸ਼ਨੀ ਨੂੰ ਅੰਦਰ ਕੁਰਸੀ ਕੱਢ ਕੇ ਲਿਆਉਣ ਲਈ ਕਿਹਾ। ਸ਼ਨੀ ਮਨੀ ਦੋਵੇਂ ਆਪਣੇ ਲਈ ਅੰਦਰੋਂ ਕੁਰਸੀਆਂ ਲੈ ਕੇ ਆਏ ਤੇ ਚਰਨੋ ਨੇ ਉਹਨਾਂ ਦੀ ਰੋਟੀ ਵਾਲੀ ਥਾਲੀ ਉਹਨਾਂ ਦੇ ਹੱਥ ਫੜਾ ਦਿੱਤੀ। ਫਿਰ ਹਰਲੀਨ ਨੂੰ ਰੋਟੀ ਫੜਾ ਕੇ ਆਪਣੀ ਰੋਟੀ ਵੀ ਅੰਦਰੋਂ ਰਸੋਈ ਚੋਂ ਲੈ ਕੇ ਆਈ ਤੇ ਮੰਜੇ 'ਤੇ ਬੈਠ ਗਈ। ਹਰਲੀਨ, ਭਾਬੀ ਤੁਸੀਂ ਵੀ ਹਾਲੇ ਰੋਟੀ ਨਹੀਂ ਖਾਧੀ? ਚਰਨੋ, ਮੇਰਾ ਤਾਂ ਸਾਰਾ ਦਿਨ ਹਰਵੀਰ ਨਾਲ ਹੱਸਦੀ ਖੇਡਦੀ ਦਾ ਕਦ ਲੰਘ ਗਿਆ, ਮੈਨੂੰ ਤਾਂ ਪਤਾ ਹੀ ਨਾ ਲੱਗਾ। ਇਹ ਚੂਹੀ ਜਿਹੀ ਨੇ ਤਾਂ ਆ ਕੇ ਪੂਰੇ ਘਰ 'ਚ ਰੌਣਕ ਹੀ ਲਗਾ ਦਿੱਤੀ ਏ। ਗੱਲਾਂ ਬਾਤਾਂ ਕਰਦੇ ਕਰਦੇ ਹੀ ਉਹਨਾਂ ਨੇ ਰੋਟੀ ਖਾਧੀ ਤੇ ਫਿਰ ਵਿਹਲੇ ਹੋ ਕੇ ਬੈਠ ਕੇ ਗੱਲਾਂ ਬਾਤਾਂ ਮਾਰਦੇ ਰਹੇ। ਸ਼ਾਮ ਨੂੰ ਹਰਲੀਨ ਨੇ ਸ਼ਨੀ ਮਨੀ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਹਰਵੀਰ ਨੂੰ ਸੁਲਾ ਕੇ ਸ਼ਾਮ ਦੀ ਰੋਟੀ ਬਣਾਉਣ 'ਚ ਭਾਬੀ ਦੀ ਮਦਦ ਕਰਨ ਲੱਗ ਪਈ। 7 ਕੁ ਵਜੇ ਜਦ ਕਾਲਾ ਆਇਆ ਕੰਮ ਤੋਂ ਤਾਂ ਉਹ ਹਰਵੀਰ ਸ਼ਨੀ ਮਨੀ ਲਈ ਨਵੇਂ ਕੱਪੜੇ ਲੈ ਕੇ ਆਇਆ ਸੀ ਤੇ ਸ਼ਨੀ ਮਨੀ ਨੂੰ ਕੋਲ ਬੁਲਾ ਕੇ ਕਹਿਣ ਲੱਗਾ, ਹੋਰ ਫਿਰ ਪੜ੍ਹਾਈ ਕਿੱਦਾਂ ਚੱਲਦੀ ਆ ਸਾਡੇ ਗੋਲੂ ਮੋਲੂ ਦੀ? ਮਨੀ, ਚਾਚਾ ਜੀ ਬਹੁਤ ਵਧੀਆ ਚੱਲ ਰਹੀ ਆ। ਕਾਲਾ, ਚਲੋ ਵਧੀਆ ਗੱਲ ਆ ਫਿਰ ਤਾਂ, ਆਹ ਦੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਇਆ ਹਾਂ। ਉਹਨਾਂ ਨੂੰ ਕੱਪੜਿਆਂ ਵਾਲੇ ਲਿਫਾਫੇ ਦਿਖਾਉਣ ਲੱਗਾ। ਆਹ ਫੜ ਸ਼ਨੀ ਪੁੱਤ ਤੇਰੇ ਕੱਪੜੇ ਤੇ ਆ ਮਨੀ ਤੇਰੇ, ਹੁਣ ਲੜਨਾ ਨਹੀਂ ਦੋਵਾਂ ਨੇ, ਮੈਂ ਦੋਨਾਂ ਨੂੰ ਇੱਕੋ ਜਿਹੇ ਲਿਆ ਕੇ ਦਿੱਤੇ ਆ, ਸਮਝ ਗਏ? ਚਲੋ ਜਾਓ ਹੁਣ ਦੋਵੇਂ। ਤੇ ਉਹ ਦੋਵੇਂ ਕੱਪੜੇ ਲੈ ਕੇ ਬਾਹਰ ਨੂੰ ਭੱਜ ਗਏ। ਹਰਲੀਨ ਅੰਦਰ ਹੋਏ, ਸਰਦਾਰ ਜੀ ਸਭ ਲਈ ਕੁਛ ਨਾ ਕੁਛ ਲੈ ਕੇ ਆਏ ਹੋ, ਮੇਰੇ ਲਈ ਨਹੀਂ ਕੁਛ ਲੈ ਕੇ ਆਂਦਾ? ਕਾਲਾ, ਤੁਹਾਡੇ ਲਈ ਕੀ ਲੈ ਕੇ ਆਉਣਾ ਜੀ ਮੈਂ?
ਹਾਂ, ਨਾ ਤੁਹਾਡੇ ਲਈ। ਹਰਲੀਨ, ਸਰਦਾਰ ਜੀ, ਐਵੇਂ ਗੱਲਾਂ 'ਚ ਨਾ ਟਾਲੋ ਮੈਨੂੰ। ਕੁਝ ਯਾਦ ਵੀ ਆ ਤੁਸੀਂ ਆਖਰੀ ਵਾਰ ਕਦ ਮੈਨੂੰ ਸ਼ਾਪਿੰਗ ਕਰਵਾਉਣ ਲਈ ਲੈ ਕੇ ਗਏ ਸੀ? ਕਾਲਾ ਸੋਚਦੇ ਹੋਏ, ਆਹੀ ਕੋਈ 8 ਕੁ ਮਹੀਨੇ ਪਹਿਲਾਂ। ਹਰਲੀਨ, ਹਾਂ, ਪਤਾ ਸਭ ਕੁਝ ਆ, ਫਿਰ ਵੀ ਕਿਉਂ ਨਹੀਂ ਗਏ ਸ਼ਾਪਿੰਗ ਕਰਵਾਉਣ ਆਪਣੇ ਨਾਲ ਉਸ ਤੋਂ ਬਾਅਦ? ਕਾਲਾ, ਬਸ ਇੰਨੀ ਕੁ ਗੱਲ, ਚੱਲਾਂਗੇ ਕਦੇ ਆਪਾਂ ਵੀ। ਹਰਲੀਨ, ਕਦੇ ਨਹੀਂ, ਇਸ ਐਤਵਾਰ ਜਾਣਾ ਏ ਆਪਾਂ ਦੋਵਾਂ ਨੇ। ਮੈਂ ਘਰ ਦਾ ਵੀ ਬਹੁਤ ਸਾਰਾ ਸਮਾਨ ਲੈਣਾ ਏ ਤੇ ਨਾਲੇ ਸ਼ਾਪਿੰਗ ਕਰ ਲਵਾਂਗੀ ਆਪਣੇ ਲਈ। ਕਾਲਾ, ਠੀਕ ਆ ਜੀ, ਤੁਹਾਡਾ ਕਿਹਾ ਸਿਰ ਮੱਥੇ। ਜੇ ਹੁਣ ਰੋਟੀ ਬਣ ਗਈ ਹੋਵੇ ਤਾਂ ਲੈ ਆਉਂਗੇ? ਮੈਨੂੰ ਤਾਂ ਬਹੁਤ ਭੁੱਖ ਲੱਗੀ ਆ। ਹਰਲੀਨ, ਭੁੱਖ ਲੱਗੀ, ਇਹ ਗੱਲ ਪਹਿਲਾਂ ਕਹਿਣੀ ਸੀ ਨਾ ਤੁਸੀਂ। ਰੁਕੋ, ਮੈਂ ਹੁਣੇ ਰੋਟੀ ਲੈ ਕੇ ਆਈ। ਇੰਨਾ ਕਹਿ ਕੇ ਹਰਲੀਨ ਕਾਲੇ ਲਈ ਰੋਟੀ ਲੈਣ ਰਸੋਈ 'ਚ ਚਲੀ ਗਈ ਤੇ ਕੁਝ ਦੇਰ ਥਾਲ 'ਚ ਰੋਟੀ ਲੈ ਕੇ ਆਈ। ਕਾਲੇ ਨੂੰ ਫੜਾ ਕੇ ਪਾਣੀ ਲੈਣ ਚਲੀ ਗਈ। ਜਦ ਉਹ ਪਾਣੀ ਲੈ ਕੇ ਆਈ ਤਾਂ ਉਸਨੇ ਦੇਖਿਆ ਕਾਲਾ ਤਾਂ ਉਵੇਂ ਹੀ ਬੈਠਾ ਹੈ। ਉਸਨੇ ਹਾਲ ਤੱਕ ਰੋਟੀ ਖਾਣੀ ਸ਼ੁਰੂ ਵੀ ਨਹੀਂ ਕੀਤੀ। ਹਰਲੀਨ, ਕੀ ਗੱਲ ਹੋ ਗਈ, ਰੋਟੀ ਨਹੀਂ ਖਾ ਰਹੇ? ਸਭ ਠੀਕ ਤਾਂ ਹੈ? ਕਾਲਾ, ਹਾਂਜੀ ਸਭ ਠੀਕ ਆ, ਆਓ ਪਹਿਲਾਂ ਬੈਠੋ ਮੇਰੇ ਕੋਲ। ਹਰਲੀਨ ਕੋਲ ਬੈਠਦਿਆਂ ਕਹਿਣ ਲੱਗੀ, ਹਾਂਜੀ ਦੱਸੋ ਹੁਣ ਕੀ ਹੋਇਆ? ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।